ਤੁਸੀਂ ਬੁਰੇ ਤੋਂ ਬੁਰੇ ਐਕਸੀਡੈਂਟ ਦੇਖੇ ਤੇ ਸੁਣੇ ਵੀ ਬਹੁਤ ਹੋਣਗੇ, ਪਰ ਜਿਹੜਾ ਹਾਦਸਾ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਸ ਨੂੰ ਸੁਣ ਕੇ ਤੁਸੀਂ ਵੀ ਰੱਬ ਦੇ ਭਾਣੇ ਦੇ ਉੱਤੇ ਸੋਚਣ ਲਈ ਮਜਬੂਰ ਹੋ ਜਾਵੋਗੇ। ਮਾਮਲਾ ਫਿਰੋਜ਼ਪੁਰ ਦੇ ਕਸਬਾ ਜੀਰਾ ਦੇ ਪਿੰਡ ਨੀਲੇਵਾਲਾ ਤੋਂ ਸਾਹਮਣੇ ਆਇਆ, ਜਿੱਥੇ ਪਰਿਵਾਰ ਦਾ ਪਹਿਲਾਂ ਇੱਕ ਜਵਾਨ ਪੁੱਤ ਦੀ ਐਕਸੀਡੈਂਟ ਦੇ ਦੌਰਾਨ ਮੌਤ ਹੋ ਗਈ ਤੇ ਜਦੋਂ ਮ੍ਰਿਤਕ ਨੂੰ ਘਰ ਲੈ ਕੇ ਐਂਬੂਲੈਂਸ ਦੇ ਵਿੱਚ ਆ ਰਹੇ ਸੀ ਤਾਂ ਫਿਰ ਰਸਤੇ ਵਿੱਚ ਐਂਬੂਲੈਂਸ ਦਾ ਵੀ ਐਕਸੀਡੈਂਟ ਹੋ ਗਿਆ। ਐਕਸੀਡੈਂਟ ਦੇ ਦੌਰਾਨ ਮ੍ਰਿਤਕ ਨੌਜਵਾਨ ਦੀ ਚਾਚੀ ਦੀ ਮੌਕੇ ਤੇ ਮੌਤ ਹੋ ਗਈ ਤੇ ਐਂਬੂਲੈਂਸ ਦੇ ਵਿੱਚ ਸਵਾਰ ਡਰਾਈਵਰ ਸਣੇ ਚਾਰ ਹੋਰ ਪਰਿਵਾਰਕ ਮੈਂਬਰਾਂ ਨੂੰ ਗੰਭੀਰ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਮੁੱਢਲੇ ਇਲਾਜ ਤੋਂ ਬਾਅਦ ਜ਼ਖਮੀਆਂ ਨੂੰ ਫਰੀਦਕੋਟ ਮੈਡੀਕਲ ਵਿਖੇ ਰੈਫਰ ਕਰ ਦਿੱਤਾ ਗਿਆ। ਇਸ ਕਹਿਰ ਨੂੰ ਦੇਖਦੇ ਹੋਏ ਲੋਕ ਵੀ ਹੈਰਾਨ ਹੋ ਗਏ, ਜਿਹਦੇ ਚੱਲਦੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਅਤੇ ਐਂਬੂਲੈਂਸ ਦੇ ਮਾਲਕ ਦਾ ਬਿਆਨ ਸਾਹਮਣੇ ਆਇਆ ਕਿ ਇਹ ਸੜਕ ਹਾਦਸਾ ਕਿਵੇਂ ਵਾਪਰਿਆ।
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਕਿਹੜਾ ਪਿੰਡ ਆ?
ਨੀਲੇ ਵਾਲਾ ਜੀ।
ਕੀ ਕਾਰਨ ਬਣਿਆ ਤੁਸੀਂ ਇੱਥੇ ਖੜੇ ਹੋ? ਆ ਜਿਹੜਾ ਐਕਸੀਡੈਂਟ ਹੋਇਆ, ਕੀ ਕਾਰਨ ਆ?
ਕਾਰਨ ਜੀ ਇਹੀ ਡੈੱਡ ਬੋਡੀ ਲੈ ਕੇ ਆ ਰਹੇ ਸੀ ਤੜਕੇ, ਐਕਸੀਡੈਂਟ ਹੋਇਆ ਸੀਗਾ ਟਰੱਕ ਦੇ ਨਾਲ।
ਕਿੰਦਾ ਹੋਇਆ ਸੀ?
ਮੇਰੇ ਭਤੀਜੇ ਦਾ ਹੋਇਆ ਸੀਗਾ ਜੀ।
ਕੀ ਨਾਮ ਸੀ ਉਹਦਾ?
ਉਹਦਾ ਨਾਮ ਮਲਿੰਦਰ ਸਿੰਘ ਸੀਗਾ ਜੀ।
ਕਿਵੇਂ ਹੋਇਆ ਸੀ ਐਕਸੀਡੈਂਟ?
ਉਹ ਐਕਸੀਡੈਂਟ ਜੀ ਕੰਮ ਤੇ ਜਾ ਰਿਹਾ ਸੀਗਾ, ਡੇਅਰੀ ਤੇ ਲੱਗਿਆ ਹੋਇਆ ਸੀਗਾ ਤੇ ਵਿੱਚ ਟਰੱਕ ਦੇ ਵੱਜ ਗਿਆ ਜੀ।
ਠੀਕ ਹੈ।
ਅਸੀਂ ਤਾਂ ਸਾਰਾ ਦਿਨ ਉਹਦਾ ਕਰ ਕਰਾ ਕੇ ਨਵੇੜਿਆ ਜੀ। ਇਹ ਉਹ ਐਂਬੂਲੈਂਸ ਲੈ ਕੇ ਸਾਡੇ ਬੰਦੇ ਨੂੰ ਲਈ ਆਉਂਦੀ ਸੀ। ਇਹ ਬੰਦੇ ਨੇ ਨਸ਼ੇ ਰੱਜੇ ਨੇ ਲਿਆ ਕੇ ਵਿੱਚ ਗੱਡੀ ਠੋਕੀ, ਸਾਡਾ ਪਰਿਵਾਰ ਹੀ ਖਰਾਬ ਕਰਤਾ ਇਹਨੇ ਸਰ।
ਹੁਣ ਕਿੰਦੀ ਡੈਥ ਹੋਈ ਹੈ?
ਹੁਣ ਸਾਡੀ ਭਰਜਾਈ ਹੈ ਜੀ।
ਜਿਹੜਾ ਮੁੰਡਾ ਮਰਿਆ ਸੀ ਉਹਦੀ ਮਾਂ ਕਿ ਉਹਦੀ ਚਾਚੀ ਹੈ।
ਉਹਦੀ ਚਾਚੀ ਹੈ ਜੀ। ਚਾਚੀ ਹੈ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੰਗ ਜੀ ਇਨਸਾਫ ਚਾਹੀਦਾ ਸਾਨੂੰ।
ਕੀ ਨਾਂ ਕੀ ਤੁਹਾਡਾ?
ਮੇਰਾ ਨਾਂ ਗੁਰਮੀਤ ਸਿੰਘ ਜੀ।
ਤੇ ਕੀ ਕਾਰਨ ਬਣਿਆ ਤੁਸੀਂ ਇੱਥੇ ਜਿਹੜਾ ਐਕਸੀਡੈਂਟ ਬਣਿਆ ਜੇ ਹੋਇਆ?
ਜਦੋਂ ਗੱਡੀਆਂ ਦੀ ਉਦੋਂ ਅਚਾਨਚੱਕ ਐਂਬੂਲੈਂਸ ਆਈ ਜੀ, ਪਤਾ ਨਹੀਂ ਲੱਗਾ ਜੀ।
ਨਹੀਂ, ਤੁਹਾਡਾ ਨਸ਼ਾ ਵੀ ਕੀਤਾ ਹੋਇਆ?
ਨਹੀਂ।
ਇਹ ਤਾਂ ਦਿਸੀ ਜਾਂਦਾ ਸਾਹਮਣੇ।
ਗੱਡੀ ਦੇ ਵੀ ਪਿਆ ਜੀ ਕਹਿੰਦੇ।
ਗੱਡੀ 'ਚ ਪਿਆ ਕਹਿੰਦੇ, ਕਹਿੰਦੇ ਪੀਂਦੇ ਪਏ ਸੀਗੇ।
ਹੁਣ ਵੀ ਮੰਗ ਰਹੇ ਆ।
ਹਾਂਜੀ, ਨਹੀਂ ਸਰ ਜੀ, ਉਹ ਨਹੀਂ ਮੰਗਦਾ ਜੀ।
ਹਾਂ, ਮੰਗ ਰਹੇ ਆ।
ਨਹੀਂ ਜੀ।
ਤੇ ਆਹ ਪਿੰਡ ਅੱਧਾ ਪਿੰਡ ਖੜਾ ਵੇਖੋ, ਆ ਸਾਰੇ ਪਿੰਡ ਵਾਸੀ ਜਿਹੜੇ ਆ ਨਾ, ਵੇਖੋ ਆ ਸਾਰੇ ਇੰਨੇ ਕਹਿ ਰਹੇ ਆ ਲੋਕ ਨਾ।
ਹਾਂਜੀ।
ਜੋ ਕੁਛ ਹੈਗਾ ਉਹ ਵੀ ਦੱਸੀ।
ਇਹਨੂੰ ਆਪਾਂ ਘਰੇ ਭਾਈਏ, ਫਿਰ ਉਹ ਚੀਜ਼ ਨੂੰ ਬਚਾਈਏ ਆਪਾਂ ਹਨਾ।
ਮਾਤਾ, ਉੱਥੇ ਡੈਥ ਹੋ ਗਈ ਆ ਇੱਕ ਦੀ, ਉੱਥੇ ਜਾ ਕੇ ਦੇਖ, ਘਰ ਉੱਜੜ ਗਿਆ ਉਹਨਾਂ ਦਾ।
ਹਾਂ, ਇੱਕ ਵਿਚਾਰਾ ਉਹਨਾਂ ਘਰ ਉੱਜੜ ਗਿਆ ਵਾ।
ਸਵੇਰੇ ਮਾਤਾ ਉਹਨਾਂ ਦਾ ਜਵਾਕ ਇੱਕ ਮਰ ਗਿਆ, ਇੱਕ ਹੁਣ ਇਹਨੇ ਕਰਤਾ।
ਇੱਕਦਮ ਵਿਚਾਰਾ ਉਹ ਜਿਹਦੀ ਹਾਈ ਉਹਦਾ ਸੰਸਕਾਰ ਨਹੀਂ ਹੋਇਆ ਦੂਸਰੇ ਵਿਚਾਰੇ ਦਾ।
ਘਰ ਉੱਜੜ ਗਿਆ, ਮਾੜਾ ਮੋਟਾ ਦੇਖ ਤਾਂ ਲੈਂਦੇ।
ਉਹ ਤਾਂ ਹੁਣ ਜਾਣ ਬੁੱਝ ਕੇ ਥੋੜੀ ਕਿਸੇ ਨੇ ਕਹਿਣਾ ਵਾ।
ਨਹੀਂ ਨਹੀਂ, ਮੈਂ ਨਹੀਂ ਪੁੱਤ ਵੇਲੀ ਵੈਸੇ ਗੱਲ ਕੀਤੀ ਆ ਵੀ ਇਹ ਨਾ ਕਹਿ ਝੂਠ ਨਾ ਮਾਰੋ, ਜੋ ਕੁਛ ਹੈਗਾ ਉਹ ਨਹੀਂ, ਇਹ ਤਾਂ ਨਹੀਂ, ਉਹ ਤੇ ਇਹੀ ਆ
ਇਹਨੂੰ ਘਰੇ ਨਹੀਂ ਭਾਈਦਾ। ਨਹੀਂ, ਅਸੀਂ ਕਾਹਦਾ ਝੂਠ ਮਾਰਾਂਗੇ ਮਾਤਾ? ਤੇਰੇ ਸਾਹਮਣੇ ਆ ਉਹ ਗੱਡੀ ਦੇ,
ਬੀਬੀ
ਨਾ ਮੇਰੇ ਪੁੱਤ ਦੀ
ਇਹ ਚ ਕਾਹਦਾ ਝੂਠ ਮਾਰਾਂਗੇ ਅਸੀਂ?
ਗੱਲ ਮੇਰੀ ਗੱਲ ਸੁਣ ਮਾਤਾ, ਮੇਰੀ ਗੱਲ ਸੁਣ, ਜੇ ਕੁਝ ਕਹਿਣਾ ਹੁੰਦਾ ਤਾਂ ਹੁਣ
ਕੋਈ ਕੱਲੀ ਦੀ ਸਪੋਰਟ ਨਹੀਂ ਕਿਸੇ ਨੇ ਕਰਨੀ, ਬਸ ਇਹ ਆ
ਮਾਤਾ, ਜਾ ਕੇ
ਕੁੱਟਮਾਰ
ਇਹਦੀ
ਤੂੰ ਦੇਖ,
ਕਰਦੇ।
ਗਲਤੀ ਆ, ਇਹਦੀ ਗਲਤੀ।
ਗੱਡੀ ਦੇਖ ਉੱਥੇ, ਐਂਬੂਲੈਂਸ ਦੇਖ ਜਾ ਕੇ।
ਮੈਂ ਇਹ ਆ ਤਾਂ ਨਹੀਂ ਵੀ ਇਹਦੀ ਸਪੋਰਟ ਕਿਸੇ ਨੇ ਨਹੀਂ ਕਰਨੀ ਜਿਹੜੀ ਸਹੀ ਆ ਨਾ ਉਹਨਾਂ ਦਾ ਵਿਚਾਰਿਆਂ ਦਾ ਉਹ ਵੀ
ਮਾਤਾ, ਸਪੋਰਟ ਗੱਲ ਦੀ ਸੁਣ।
ਉਹ ਮਾਤਾ, ਤੂੰ ਜਾ ਕੇ ਉੱਥੇ ਹਸਪਤਾਲ 'ਚ ਦੇਖ ਉੱਥੇ ਜਿਹੜੇ ਪਏ ਲੋਕ, ਉਹ ਜਾ ਕੇ ਸਵਿਫਟ ਦੇਖ ਤੂੰ।
ਆਪਦੇ ਹੈਗੇ ਆ ਨਾ, ਕੋਈ ਗੱਲ ਨਹੀਂ। ਨਹੀਂ, ਉਹ ਮੈਂ ਆਪ ਆਨੀ ਆ ਵੀ ਉਹਨਾਂ ਵਿਚਾਰਿਆਂ ਦਾ ਵੀ ਔਖਾ।
ਉਹ ਤਾਂ ਚਲੋ ਇੱਕ ਇੱਕ ਤਾਂ ਮਾਤਾ ਵੇਖ।
ਹਾਂ ਹਾਂ,
ਚੱਲ ਮਾਤਾ, ਤੂੰ ਇਹ ਕਹਿੰਦੀ ਤੇਰਾ ਮੁੰਡਾ ਠੀਕ ਹੈ, ਤੂੰ ਇਹ ਗੱਲ ਕਹਿੰਦੀ
ਨਹੀਂ, ਮੈਂ ਨਹੀਂ
ਹਾਂ,
ਹਾਂ।
ਕਹਿੰਦੀ, ਨਹੀਂ, ਮੈਂ ਨਹੀਂ ਕਹਿੰਦੀ।
ਫਿਰ
ਹੁਣ ਉਹ ਵਿਚਾਰਿਆਂ ਦਾ ਇੱਕਦਮ ਮੁੰਡਾ ਵਿਚਾਰਿਆਂ ਦਾ ਉਹਨਾਂ ਦਾ ਸੀਗਾ, ਠੀਕ ਹੈ ਨਹੀਂ?
ਜਦੋਂ ਮੇਰੇ ਤੇ ਗਲਤੀ ਆ, ਮੇਰੇ ਦੀ ਗਲਤੀ ਆ ਇਹ।
ਹਾਂ।
ਮੇਰਾ ਨਾਮ ਪਰਮਪ੍ਰੀਤ ਸਿੰਘ ਹੈ ਜੀ। Baba Farid x-ray lab centre ਆਪਣੀ ਝੱਤ ਵਾਲੇ ਮੋੜ ਜੀਰਾ ਵਿਖੇ ਦੁਕਾਨ ਨੇ ਆਪਣੀ ਇੱਕ ਐਂਬੂਲੈਂਸ ਪਾਈ ਹੋਈ ਆ, ਜਿਹੜੀ ਕੀ ਆ ਇੱਕ ਅੱਜ ਬਹੁਤ ਹੀ ਭਿਆਨਕ ਹਾਦਸਾ ਹੋਇਆ ਸੀਗਾ ਜੀਰੇ ਵਿਖੇ, ਜੋ ਕਿ ਟਰੱਕ ਦੇ ਵਿੱਚ ਇੱਕ 16 ਸਾਲ ਦਾ ਲੜਕਾ ਜਿਹੜਾ ਵਾ, ਜੋ ਕਿ ਉਹਦੀ ਡੈਥ ਹੋ ਗਈ ਸੀਗੀ। ਉਹਦੀ ਵਿਚਾਰੇ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਕਾਗਜ਼ੀ ਕਾਰਵਾਈ, ਕਾਨੂੰਨੀ ਕਾਰਵਾਈ ਹੋਣ ਦੇ ਬਾਵਜੂਦ, ਪੋਸਟਮਾਰਟਮ ਤੋਂ ਬਾਅਦ ਉਹਦੀ ਡੈੱਡ ਬੋਡੀ ਨੂੰ ਸਾਡਾ ਐਂਬੂਲੈਂਸ ਗੁਰਵਿੰਦਰ ਸਿੰਘ ਡਰਾਈਵਰ, ਜਿਹੜਾ ਕਿ ਬੜਾ ਹੀ ਉਹਨਾਂ ਦੇ ਨਾਲ ਫੈਮਿਲੀ ਮੈਂਬਰ ਹੋਰ ਬੈਠੇ ਸੀਗੇ ਤੇ ਉਹਨਾਂ ਨੂੰ ਪਿੰਡ ਜਿਹੜਾ ਵਾ ਆਪਣੇ ਨੀਲੇ ਵਾਲੇ ਛੱਡਣ ਲਈ ਲੈ ਕੇ ਜਾ ਰਹੇ ਸੀ। ਉਦੋਂ ਇੱਕ ਸਵਿਫਟ ਕਾਰ ਦੇ ਵੀਰ ਜਿਹੜਾ ਵਾ ਆਪਣਾ ਨਾਮ ਗੁਰਮੀਤ ਸਿੰਘ ਦੱਸ ਰਿਹਾ ਵਕੀਲਾਂ ਵਾਲੇ ਤੋਂ, ਅੰਗਰੇਜ਼ ਸਿੰਘ ਜੋ ਇਹਨਾਂ ਦੇ ਪਿਤਾ ਜੀ ਦਾ ਨਾਮ ਆ ਵਕੀਲਾਂ ਵਾਲੇ ਤੋਂ, ਠੀਕ ਆ, ਫਿਰਨੀ ਪਿੰਡ ਦੀ ਫਿਰਨੀ ਦੇ ਉੱਤੇ ਘਰ ਆ। ਦੱਸਣ ਮੁਤਾਬਕ, ਪਿੰਡ ਦੇ ਸੂਤਰਾਂ ਮੁਤਾਬਕ ਵੀਰ ਨੇ ਜੋ ਕੋਈ ਨਸ਼ਾ ਕੀਤਾ ਹੋਇਆ ਵਾ ਤੇ ਜੋ ਆ ਕਿ ਗੱਡੀ ਜਿਹੜੀ ਆ ਐਂਬੂਲੈਂਸ ਜਿਹੜੀ ਫੁੱਲ ਡੈਮੇਜ ਹੋ ਚੁੱਕੀ ਆ ਇੱਕ ਵੀਰ ਦੀ ਗਲਤੀ ਕਰਕੇ। ਬਾਕੀ ਜੋ ਆ ਕਿ ਜਿਹੜੇ ਹਸਪਤਾਲ ਦੇ ਵਿੱਚ ਜਾਨੀ ਨੁਕਸਾਨ ਤੇ ਮਾਲੀ ਨੁਕਸਾਨ ਕਾਫੀ, ਜਿਹੜੇ ਨਾਲ ਬੈਠੀਆਂ ਸੀ ਸਵਾਰੀਆਂ ਉਹਨਾਂ ਦੇ ਕਾਫੀ ਸੱਟਾਂ ਵੱਜੀਆਂ ਨੇ, ਕਾਫੀ ਨੁਕਸਾਨ ਹੋਇਆ ਵਾ। ਤੇ ਉਹ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸਭ ਸੁਖੀ ਸ਼ਾਂਤੀ ਹੋਣ, ਪਰਮਾਤਮਾ ਸਭ ਨੂੰ ਸੁੱਖ ਸ਼ਾਂਤੀ ਬਖਸ਼ਣ। ਧੰਨਵਾਦ।
ਇਹ ਪਤਾ ਲੱਗ ਰਿਹਾ ਸੀ ਕਿ ਇਹ ਲੇਡੀਜ਼ ਦੀ ਡੈਥ ਵੀ ਹੋਈ ਹੈ ਕੋਈ?
ਹਾਂਜੀ, ਹੋਈ ਹੈ ਜੀ। ਇਹ ਹੁਣੇ ਅਜੇ ਹਸਪਤਾਲ ਦੇ ਵਿੱਚ ਐਂਬੂਲੈਂਸ ਅਜੇ ਲੇਟ ਪਹੁੰਚੀ ਸੀਗੀ। ਮੈਨੂੰ ਡਰਾਈਵਰ ਦੀ ਕਾਲ ਆਈ ਸੀ, ਮੈਂ ਉਸ ਤੋਂ ਪਹਿਲਾਂ ਪਹੁੰਚ ਗਿਆ ਸੀ ਤੇ ਮੈਂ ਆਪਣੇ ਲਈ ਗੱਡੀ ਦੇ ਵਿੱਚ ਪਾ ਕੇ ਹੀ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਲੈ ਗਿਆ। ਉਸ ਤੋਂ ਬਾਅਦ ਚਲੋ ਬਾਬਾ ਬਲਦੇਵ ਹੀਰਾ ਇੰਡਸਟਰੀ ਵਾਲੀ ਦੀ ਐਂਬੂਲੈਂਸ ਹੈ, ਇੱਕ 108 ਨੰਬਰ ਐਂਬੂਲੈਂਸ ਮੌਕੇ ਦੇ ਦੁਆਰਾ ਪਹੁੰਚ ਗਈ ਸੀ। ਜਿਹੜੀ ਡੈੱਡ ਬੋਡੀ ਜਿਹੜੀ ਹੈ ਆਪਣੀ ਗੱਡੀ ਦੇ ਵਿੱਚ ਪਈ ਸੀਗੀ, ਡੈੱਡ ਬੋਡੀ ਪਿੰਡੋਂ ਲੈ ਕੇ ਜਾ ਰਹੇ ਸੀਗੇ। ਉਹ ਜਿਹੜੀ ਡੈੱਡ ਬੋਡੀ ਨੂੰ ਜਿਹੜਾ ਵਾ ਫਿਰ ਪਿੰਡ ਵਾਸੀਆਂ ਨੇ ਨਾਲ ਸਹਿਯੋਗ ਦੇ ਨਾਲ ਜਿਹੜਾ ਵਾ ਆਪਣਾ ਟਰੈਕਟਰ ਟਰਾਲੀ ਲਿਆ ਕੇ ਉਹਨੂੰ ਡੈੱਡ ਬੋਡੀ ਨੂੰ ਘਰੇ ਪਹੁੰਚਾਇਆ ਵਾ ਤੇ ਦੂਸਰੀ ਜਿਹੜੀ ਡੈੱਡ ਬੋਡੀ ਆ ਉਹ ਹਜੇ ਬਾਅਦ 'ਚ ਸੁਖਨੀ ਹਸਪਤਾਲ ਲੈ ਗਏ ਆ ਮੇਬੀ ਬਈ। ਬਾਕੀ ਹਜੇ ਜਿਹੜਾ ਇਲਾਜ ਚੱਲ ਰਿਹਾ ਹੈ ਨਾ, ਬਾਕੀ ਜਿਹੜੀ ਜਾਣਕਾਰੀ ਹੈ ਜਿਹੜੀ ਮੁੱਢਲੀ ਹੈ ਉਹ ਸਿਵਲ ਹਸਪਤਾਲ ਜੀਰਾ ਤੋਂ ਮਿਲ ਸਕਦੀ ਹੈ ਨਾ।
ਉੱਥੇ ਹੀ ਸਿਵਲ ਹਸਪਤਾਲ ਜੀਰਾ ਦੇ ਐਸਐਮਓ ਮਨਜੀਤ ਕੌਰ ਨੇ ਇਹਨਾਂ ਜ਼ਖਮੀਆਂ ਨੂੰ ਲੈ ਕੇ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਅੱਜ ਸਵੇਰੇ ਇੱਕ ਸਾਡੇ ਕੋਲ ਡੈੱਡ ਬੋਡੀ ਆਈ ਸੀਗੀ ਕਿਸੇ ਬੱਚੇ ਦੀ। ਉਹ ਡੈੱਡ ਬੋਡੀ ਨੂੰ ਮੋਰਚਰੀ 'ਚ ਰੱਖਿਆ ਹੋਇਆ ਸੀਗਾ ਸਵੇਰ ਦਾ। ਸ਼ਾਮ ਨੂੰ ਜਦੋਂ ਡੈੱਡ ਬੋਡੀ ਸ਼ਿਫਟ ਕਰਨ ਲੱਗੇ ਸੀਗੇ ਤਾਂ ਐਂਬੂਲੈਂਸ ਦੇ ਵਿੱਚ ਉਹਦੇ ਪਰਿਵਾਰਕ ਮੈਂਬਰ ਬੱਚੇ ਦੀ ਡੈੱਡ ਬੋਡੀ ਲੈ ਕੇ ਆਪਣੇ ਪਿੰਡ ਵੱਲ ਨੂੰ ਜਾ ਰਹੇ ਸੀ, ਤਾਂ ਪਿੰਡ ਲਹਿਰਾ ਰੋਈ ਦੇ ਕੋਲ ਕੋਈ ਗੱਡੀ ਉਸ ਐਂਬੂਲੈਂਸ ਦੇ ਵਿੱਚ ਹਿੱਟ ਹੋ ਗਈ ਅਤੇ ਜਿਹਦੇ ਨਾਲ ਐਂਬੂਲੈਂਸ ਪਲਟ ਗਈ ਅਤੇ ਜਿਹੜੇ ਉਹਦੇ ਵਿੱਚ ਪਰਿਵਾਰਕ ਮੈਂਬਰ ਸੀਗੇ ਉਹਨਾਂ ਦੇ ਵਿੱਚੋਂ ਚਾਰ ਜਾਂ ਪੰਜ ਕਾਫੀ ਘਾਇਲ ਹੋਏ ਹੈ ਔਰ ਐਂਬੂਲੈਂਸ ਵਾਲਾ ਡਰਾਈਵਰ ਵੀ ਇੰਜਰਡ ਹੋਇਆ ਔਰ ਇੱਕ ਜਿਹੜਾ ਹੈਗਾ ਫੀਮੇਲ, ਉਹ ਮੌਕੇ 'ਤੇ ਹੀ ਉੱਥੇ ਉਹ ਐਕਸਪਾਇਰ ਹੋ ਗਈ ਸੀਗੀ, ਜਿਹਦੀ ਡੈੱਡ ਬੋਡੀ ਹਸਪੀਟਲ 'ਚ ਲੈ ਕੇ ਆਏ ਹੈ ਅਤੇ ਅਸੀਂ ਉਹਨਾਂ ਨੂੰ ਮੋਰਚਰੀ 'ਚ ਰੱਖਿਆ।
ਬਾਕੀਆਂ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ?
ਬਾਕੀ ਪੇਸ਼ੈਂਟ ਸਟੇਬਲ ਹੈ। ਇੱਕ ਥੋੜ੍ਹਾ ਜ਼ਿਆਦਾ ਸੀਵੀਅਰਲੀ ਇੰਜਰਡ ਸੀ, ਸੀਰੀਅਸ ਸੀ, ਉਹ GGS medical college Faridkot refer ਕਰ ਦਿੱਤਾ ਗਿਆ।
ਖੈਰ, ਇਸ ਹਾਦਸੇ ਦੇ ਨਾਲ ਲੋਕਾਂ ਦੇ ਵੀ ਰੌਂਗਟੇ ਖੜੇ ਹੋ ਗਏ, ਜਿੱਥੇ ਇੱਕ ਪਰਿਵਾਰ ਦੇ ਘਰ ਦੇ ਵਿੱਚ ਹਲੇ ਪਹਿਲਾਂ ਵਾਲਾ ਦੁੱਖ ਟੁੱਟਿਆ ਹੀ ਨਹੀਂ ਕਿ ਹੋਰ ਦੁੱਖ ਦੇ ਉੱਤੇ ਦੁੱਖ ਪੈ ਗਿਆ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।